ਜੱਗ ਆਉਣ ਜਾਣ ਬਣਿਆ, ਥਿਰ ਨਾ ਬੈਠ ਕਿਸੇ ਨੇ ਰਹਿਣਾ। ਤੱਕ ਜੋਰ ਜਵਾਨੀ ਨੂੰ, ਚੰਦ ਦਿਨ ਮਾਰੇ ਚਮਕ ਟਟੈਣਾ।
ਰੰਗਾਂ ਦੀ ਪਾ ਭੁੱਲ ਗਿਆ, ਮਨਾਣਾ ਫੁੱਲ ਸਮਝ ਚੰਗਿਆੜੇ। ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਜੱਗ ਆਉਣ ਜਾਣ ਬਣਿਆ, ਥਿਰ ਨਾ ਬੈਠ ਕਿਸੇ ਨੇ ਰਹਿਣਾ। ਤੱਕ ਜੋਰ ਜਵਾਨੀ ਨੂੰ, ਚੰਦ ਦਿਨ ਮਾਰੇ ਚਮਕ ਟਟੈਣਾ।
ਰੰਗਾਂ ਦੀ ਪਾ ਭੁੱਲ ਗਿਆ, ਮਨਾਣਾ ਫੁੱਲ ਸਮਝ ਚੰਗਿਆੜੇ। ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਮਿੱਟੀ ਤੋਂ ਉਪਜ ਹੋਈ, ਆਖਰ ਮਿੱਟੀ ਵਿੱਚ ਸਮਾਉਣਾ। ਕੇਰਾਂ ਅੱਖ ਮੀਟੀ ਤੋਂ, ਮੁੜ ਨਾ ਪਰਤ ਕਿਸੇ ਨੇ ਆਉਣਾ।
ਜਿੰਦ ਕਾਲ ਬਾਜ ਚਪਟੂ, ਸੁਣਨੇ ਨਹੀਂ ਕਿਸੇ ਨੇ ਹਾੜੇ। ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਨਾਲ ਰਚ ਰਚ ਕੇ ਪਾਲੇ ਮਹਿਲ ਸੁੰਦਰ ਲਾਚਰਨੇ। ਪਾਣੀ ਦਿਆ ਬੁਲਬੁਲਿਆ, ਖਬਰ ਨਾ ਪਲ ਦੀ ਦਾਅਵੇ ਕੀ ਕਰਨੇ।
ਇੱਕ ਦਮ ਦੀ ਲੀਲਾ ਹੈ, ਇੱਕ ਦਮ ਦੀ ਲੀਲਾ ਹੈ, ਮਾਨਸ ਰਚ ਰਿਆ ਬੜੇ ਪਵਾੜੇ। ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਪੱਥਰਾਂ ਦੀ ਕੀਮਤ ਹੈ, ਜਲ ਦੀਆਂ ਸਿੱਪੀਆਂ ਬਣਨ ਦਵਾਈਆਂ। ਤੇਰੇ ਚੰਦ ਬਦਨ ਦੀਆਂ ਹੱਡੀਆਂ ਕਿਸੇ ਕੰਮ ਨਾ ਆਈਆਂ।
ਜਿਸ ਜਿਸਮ ਉਸਾਰੀ ਲਈ, ਕਈਆਂ ਦੇ ਗਲ ਛੱਡੇ ਫੇਰ ਕੁਹਾੜੇ। ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਧੀਆਂ ਤੇ ਪੁੱਤਰਾਂ ਨੇ, ਧੀਆਂ ਤੇ ਪੁੱਤਰਾਂ ਨੇ ਰੋਣਾ ਇੱਕ ਸਮਝ ਕੇ ਕਾਮਾ। ਮਮਤਾ ਹੈ ਲਾਲਚ ਦੀ, ਇਹ ਸਭ ਮੋਹ ਵਧਾਇਆ ਦਾਮਾ।
ਯਾਰ ਜਦੋਂ ਖਤਮ ਹੋ ਜੇ, ਪਤਲੇ ਪੈ ਜਾਣ ਰਿਸ਼ਤੇ ਗਾੜ੍ਹੇ। ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਵੰਨ ਵੰਨ ਦੀਆਂ ਮਹਿਕਾਂ ਨੇ ਕਰੀ ਬੇਸੁਰਤ ਗਾਫਲਾ ਸੁਰਤੀ। ਮਾਇਆ ਦੇ ਛਲਵੇ ਚੋਂ ਨਿਕਲ ਜਾ ਬਾਹਰ ਵਿਖਾ ਕੇ ਫੁਰਤੀ।
ਓ ਛੱਡ ਸਗਲ ਝਮੇਲੇ ਨੂੰ, ਛੱਡ ਸਗਲ ਝਮੇਲੇ ਨੂੰ, ਮਾਰ ਲੈ ਰਾਮ ਨਾਮ ਦੇ ਤਾੜੇ। ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਓ ਰਾਵਣ ਤੇ ਰਾਮ ਗਏ, ਰਾਵਣ ਤੇ ਰਾਮ ਗਏ, ਕ੍ਰਿਸ਼ਨ ਜੀ ਅਰਜਨ ਔਰ ਸਿਕੰਦਰ, ਲੱਦ ਵਹਿੰਦਿਆਂ ਕੇਤੀ ਗਈ, ਛੱਡ ਕੇ ਸੁੰਦਰ ਦੇਹੀ ਦਾ ਮੰਦਰ।
ਲੱਖਾਂ ਚੋਂ ਅਸਤਾਂ ਲਈ ਮਿਲਣਗੇ ਇੱਕ ਟੇਸ਼ਨ ਦੇ ਪਾੜੇ। ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਓ ਮੁੜ ਮੁੜ ਕੇ ਮਿਲਣਾ ਨਹੀਂ, ਮਾਨਸ ਜਨਮ ਸਬੱਬੀ ਆਇਆ, ਛਿਨ ਘੜੀ ਦਾ ਮੇਲਾ ਹੈ, ਬੈਂਕਾ ਹੋ ਜੂ ਦੇਸ਼ ਪਰਾਇਆ।
ਸੁਰਾਂ ਮਿੱਠੀਆਂ ਖੰਡ ਭਰੀਆਂ, ਛੱਡ ਤੁਰ ਗਏ ਢਿੱਲੋਂ ਦੇ ਰਾੜੇ। ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।